ਸਾਡਾ ਧੀ ਰਾਣੀ ਦੀ ਜ਼ਿੰਦਗੀ ਸੁਧਾਰਨੇ ਵਾਲੇ ਅਰਦਾਸ ਕਰੀ। ਪੂਰੇ ਗੁਰਬਾਸ ਨਾਨਕ ਮੰਗੈ ਹਰ ਧਨ ਰਾਸ। ਸਦਾ ਹੀ ਅਰਦਾਸ ਕਰਦੇ ਨੇ ਨਾਮ ਸੰਸਾਰ। ਸਾਰ ਹੋ ਜਾਏ। ਕੁਝ ਸਮਾਂ ਮਾਝੇ ਦੀਆਂ ਸੰਗਤਾਂ ਨੇ ਸੇਵਾ ਕੀਤੀ। ਵਾਪਸ ਜਾਣ ਲਈ ਗੁਰਾਂ ਪਾਸੋਂ ਖੁੱਸੇ ਲੈ ਲਏ। ਪਰ ਭਾਈ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾ ਛੱਡ ਕੇ ਕਿਧਰੇ ਨਹੀਂ ਜਾਣਾ, ਤੁਹਾਡੀ ਸੇਵਾ ਵਿੱਚ ਰਹਿ ਕੇ ਜੀਵਨ ਸਫਲਾ ਕਰਨਾ ਹੈ।
ਇੱਧਰ ਮੋੜੋ।
ਆਜੋ, ਆਜੋ ਜੀ, ਆਜੋ ਬੈਠੋ। ਆਜੋ, ਆਜੋ, ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਪਿੱਛੇ ਆਜੋ ਜੀ। ਆਜੋ, ਆਜੋ, ਮੱਥਾ ਟੇਕ ਕੇ ਪਿੱਛੇ ਹੁੰਦੇ ਜਾਓ। ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਪਿੱਛੇ ਹੋ ਜਾਓ। ਆਜੋ, ਆਜੋ ਵਾਹਿਗੁਰੂ। ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਬਾਹਰ ਨੂੰ ਜਾਓ।
ਹਾਂਜੀ, ਹਾਂਜੀ, ਮੈਂ ਇੱਥੇ ਹੀ।
ਹੋ ਗਿਆ।
ਇੱਥੇ ਆ, ਉੱਥੇ ਆ।
ਆ ਗਈ, ਆ ਗਈ।
ਆਓ ਜੀ ਅੱਗੇ।
ਬਾਬਾ ਜੀ, 2 ਮਿੰਟ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਧੱਕਾ ਨਾ ਮਾਰੋ, ਧੱਕਾ ਨਾ ਮਾਰੋ ਕੋਈ। ਧੱਕਾ ਨਾ ਮਾਰੋ ਬਈ ਸਾਰੇ।
ਕੀ ਕਰਨਾ ਯਾਰ?
ਬੱਚਿਆਂ ਦਾ ਧਿਆਨ ਰੱਖੋ ਜੀ।
ਮੰਮੀ ਨੂੰ ਵੀ ਕਰਾ ਦੇ।
ਪਿੱਛੇ ਬਾਹਰ ਹੋ ਜਾਓ ਜੀ।
ਮੰਮੀ ਨੂੰ ਵੀ ਕਰਾ ਦੇ।
ਆਜੋ ਜੀ, ਆਜੋ ਪਿਆਰੋ, ਦਰਸ਼ਨ ਕਰੀ ਜਾਓ, ਅੱਗੇ ਅੱਗੇ ਆਜੋ।
ਛਕ ਲਓ, ਛਕ ਲਓ, ਜਲਦੀ ਲੰਗਰ ਵਿੱਚ ਲੰਗਰ ਛਕ ਲਓ, ਫ੍ਰੀ ਹੋ ਜਾਓ, ਲੰਗਰ ਛਕ ਕੇ ਪਹਿਲਾਂ।
ਤੁਹਾਡਾ
ਚਲੋ, ਪਰਿਵਾਰ ਚਲਿਆ ਗਿਆ, ਭਾਈ ਬੀਬਾ ਜੀ ਚਰਨਾਂ ਵਿੱਚ ਟਿਕ ਗਏ।
ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ, ਨੌਵੇਂ ਪਾਤਸ਼ਾਹ ਸਾਹਿਬਾਨ ਜੀ ਨੂੰ ਜਿਹੜਾ 350 ਸਾਲਾ ਸ਼ਹੀਦੀ ਸ਼ਤਾਬਦੀ ਅਸੀਂ ਮਨਾ ਰਹੇ ਹਾਂ, ਪੂਰਾ ਪੰਜਾਬ, ਪੂਰਾ ਦੇਸ਼, ਪੂਰਾ ਦੁਨੀਆ ਮਨਾ ਰਹੀ ਹੈ, ਉਹਨਾਂ ਨੂੰ ਹੀ ਸਮਰਪਿਤ ਜਿਹੜਾ ਨਗਰ ਕੀਰਤਨ ਸ੍ਰੀਨਗਰ ਸਾਹਿਬ ਤੋਂ ਸ਼ੁਰੂ ਹੋਇਆ ਸੀਗਾ, ਅੱਜ ਹੁਸ਼ਿਆਰਪੁਰ ਹੁੰਦਾ ਹੋਇਆ ਰਾਤੀ ਟਾਂਡੇ ਹਲਕੇ ਚ ਆ ਗਿਆ ਸੀ। ਅੱਜ ਸ਼ਾਮ 84 ਹੁਸ਼ਿਆਰਪੁਰ, ਚੱਬੇਵਾਲ ਤੇ ਅੱਜ ਸ਼ਾਮ ਨੂੰ, ਰਾਤ ਨੂੰ ਸ਼੍ਰੀ ਅਨੰਦਪੁਰ ਸਾਹਿਬ ਉੱਥੇ ਪਹੁੰਚ ਜਾਣਾ ਹੈਗਾ। ਤੇ ਮੈਂ ਕਹੂੰਗਾ ਕਿ ਬੜਾ ਹੀ ਅਲੌਕਿਕ ਤੇ ਬੜਾ ਅਦਭੁਤ ਤੇ ਬੜਾ ਭਾਗਾਂ ਵਾਲਾ ਸਮਾਂ ਕਿ ਅਸੀਂ ਸਾਰੇ ਹੁਸ਼ਿਆਰਪੁਰ ਦੀ ਸੰਗਤ, ਬਾਹਰੋਂ ਵੀ ਸੰਗਤ ਆਈ, ਇਸ ਨਗਰ ਕੀਰਤਨ ਦੇ ਦਰਸ਼ਨ ਕਰ ਰਹੀ ਹੈ, ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰ ਰਹੀ ਹੈ। ਤੇ ਮੈਂ ਬੇਨਤੀ ਵੀ ਕਰੂੰਗਾ ਕਿ 23, 24, 25 ਨਵੰਬਰ ਨੂੰ 3 ਦਿਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉੱਥੇ 3 ਦਿਨ ਕੀਰਤਨ ਦਰਬਾਰ ਸਜਣੇ ਨੇ ਤੇ ਸਾਰੀ ਸੰਗਤ ਉੱਥੇ ਕੀਰਤਨ ਦਰਬਾਰ 'ਚ ਪਹੁੰਚੇ ਤੇ ਗੁਰੂ ਸਾਹਿਬਾਨ ਜੀ ਦੀ ਜੀਵਨੀ ਬਾਰੇ, ਉਹਨਾਂ ਸਿੱਖਿਆਵਾਂ ਬਾਰੇ ਤੇ ਉਹਨਾਂ ਸ਼ਹਾਦਤ ਬਾਰੇ ਜੋ ਉਹਨਾਂ ਨੇ ਸਿੱਖ ਧਰਮ ਲਈ, ਸਾਡੀ ਕੌਮ ਲਈ ਕੀਤਾ ਹੈ, ਉਹਨਾਂ ਬਾਰੇ ਗਿਆਨ ਪ੍ਰਾਪਤ ਕਰਨ। ਤੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ 24 ਨਵੰਬਰ ਨੂੰ ਇੱਕ ਵਿਸ਼ੇਸ਼ ਸਦਨ ਪੰਜਾਬ ਵਿਧਾਨ ਸਭਾ ਦਾ, ਜਿਹੜਾ ਕਿ 1 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ 3 ਘੰਟੇ ਦਾ ਸਦਨ ਚੱਲਣਾ ਹੈਗਾ, ਉਹ ਵੀ ਪਹਿਲੀ ਵਾਰੀ ਹੋਇਆ ਗੁਰੂ ਸਾਹਿਬਾਨ ਜੀ ਦੀ ਸ਼ਹਾਦਤ ਨੂੰ ਸਮਰਪਿਤ ਕਿ ਪੰਜਾਬ ਦੀ ਵਿਧਾਨ ਸਭਾ ਚੋਂ ਜਿਹੜਾ ਇਜਲਾਸ ਬਾਹਰ ਹੋ ਰਿਹਾ ਹੈਗਾ, ਉਹ ਵੀ ਸ਼੍ਰੀ ਅਨੰਦਪੁਰ ਸਾਹਿਬ ਹੋਣਾ ਹੈਗਾ। ਤੇ ਮੈਂ ਉਹਦੇ ਵਾਸਤੇ ਵੀ ਬੇਨਤੀ ਕਰਦਾ ਕਿ ਸਾਰੀ ਸੰਗਤ ਉੱਥੇ ਪਹੁੰਚ ਕੇ, ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਤੇ ਗੁਰੂ ਸਾਹਿਬਾਨ ਜੀ ਦੀ ਜੀਵਨੀ ਬਾਰੇ, ਸਿੱਖਿਆਵਾਂ ਬਾਰੇ ਅਸੀਂ ਆਪਾਂ ਗਿਆਨ ਪ੍ਰਾਪਤ ਕਰੀਏ ਤੇ ਉਹਨਾਂ ਨੂੰ ਆਪਾਂ ਯਾਦ ਕਰੀਏ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਹਿੰਦ ਦੀ ਚਾਦਰ, 350ਵਾਂ ਸ਼ਹੀਦੀ ਦਿਵਸ ਜਿਹੜਾ ਹੈਗਾ ਉਹਨਾਂ ਦਾ, ਇਦਾਂ ਦੀ ਸ਼ਹਾਦਤ ਦੁਨੀਆ ਦੀ ਕਿਤੇ ਦੂਜੀ ਮਿਸਾਲ ਨਹੀਂ ਮਿਲਦੀ ਇਦਾਂ ਦੀ। ਔਰ ਪੰਜਾਬ ਸਰਕਾਰ ਜਿਹੜੀ ਹੈ, ਉਹਨਾਂ ਨੂੰ ਇਸ ਸ਼ਹਾਦਤ ਨੂੰ ਨਮਨ ਕਰਦਿਆਂ, ਕਿਉਂਕਿ ਜਦੋਂ ਗਊ ਔਰ ਜਨੇਊ ਦੀ ਰੱਖਿਆ ਦਾ ਸਵਾਲ ਆਇਆ ਤੇ ਕਸ਼ਮੀਰੀ ਪੰਡਤ ਜਿਹੜੇ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਨ ਚ ਗਏ ਔਰ ਉਹਨਾਂ ਨੇ ਬਚਨ ਦਿੱਤਾ ਵੀ ਤੁਸੀਂ ਨਿਸ਼ਚਿੰਤ ਹੋ ਕੇ ਜਾਓ ਔਰ ਕਹਿ ਦਿਓ ਜਾ ਕੇ ਔਰੰਗਜ਼ੇਬ ਨੂੰ ਵੀ ਅਗਰ ਉਹ ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਕਬੂਲ ਕਰਾਉਂਦਾ ਤਾਂ ਅਸੀਂ ਸਾਰੇ ਕਰ ਦੇਵਾਂਗੇ।
ਔਰ ਇਹ ਜਿਹੜੀ ਪ੍ਰੇਰਨਾ ਸੀਗੀ, ਇਹ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਜਦੋਂ 9 ਸਾਲ ਦੀ ਉਮਰ ਦਿੱਤੀ ਸੀ, ਕਿਹਾ ਸੀ, ਮਹਾਰਾਜ ਤੁਹਾਡੇ ਤੋਂ ਬੜਾ ਔਰ ਉਹਨੂੰ ਚੈਲੰਜ ਕੌਣ ਕਰ ਸਕਦਾ ਔਰੰਗਜ਼ੇਬ ਨੂੰ? ਸੋ ਇਹ ਸ਼ਹਾਦਤ ਜਿਹੜੀ ਹੈ ਸਾਡੇ ਲਈ ਜਦੋਂ ਤੱਕ ਦੁਨੀਆ ਰਹੇਗੀ ਉਦੋਂ ਤੱਕ ਇਹ ਸ਼ਹਾਦਤ ਦੀ ਮਿਸਾਲ ਦੂਜੀ ਨਹੀਂ ਹੋਏਗੀ ਕਾਇਮ। ਸੋ ਅੱਜ ਸਾਰੀ ਸੰਗਤ ਜਿਹੜੀ ਹੈ ਲਗਾਤਾਰ ਉਪਰਾਲੇ ਹੋ ਰਹੇ ਆ। ਪਰਸੋਂ ਰਾਤੀ ਵੀ ਇੱਕ ਗੁਰੂ ਮਹਾਰਾਜ ਦੀ ਸਵਾਰੀ ਗਈ ਆ, ਉਹਨਾਂ ਨੂੰ ਯਾਦ ਕਰਦੇ ਆ, ਉਹਨੂੰ ਨਮਨ ਕੀਤਾ ਸੀ ਸੈਸ਼ਨ ਚੌਂਕ 'ਚ। ਔਰ ਕੱਲ੍ਹ ਕਿਉਂਕਿ ਲੋਕਲ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਬੜਾ ਭਾਰਾ ਇਕੱਠ ਸੀਗਾ, ਉਹਦਾ ਅਸੀਂ ਸਾਰਿਆਂ ਨੇ ਸ਼ਹਿਰ 'ਚ ਸਵਾਗਤ ਕੀਤਾ। ਔਰ ਅੱਜ ਜਿਹੜਾ ਸ੍ਰੀਨਗਰ ਤੋਂ ਯਾਤਰਾ ਆ ਰਹੀ ਹੈ ਲਗਾਤਾਰ ਵਿੱਚ ਜੰਮੂ, ਪਠਾਨਕੋਟ ਰਸਤੇ 'ਚ ਹੋ ਕੇ, ਔਰ ਸੰਗਤ ਜਿਹੜੀ ਤਕਰੀਬਨ ਇੱਥੇ ਅੱਜ 12 ਵਜੇ ਦੇ ਕਰੀਬ ਇੱਥੇ, ਕਿਉਂਕਿ ਟਾਈਮ ਸੀਗਾ, ਲੇਕਿਨ ਪਤਾ ਵੀ ਰੂਟ ਦੇ ਵਿੱਚ ਲੋਕਾਂ ਨੇ ਮੱਥਾ ਵੀ ਟੇਕਣਾ, ਲੰਗਰ ਵੀ ਲੱਗੇ ਆ, ਰੋਕਣਾ ਵੀ ਹੈ ਵੀ 2 ਮਿੰਟ ਲਈ ਵੀ ਅਸੀਂ ਮੱਥਾ ਟੇਕਣਾ ਪਿਆਰ ਦੇ ਨਾਲ, ਸ਼ਰਧਾ ਪੂਰਵਕ, ਉਸ ਕਰਕੇ ਟਾਈਮ ਵੀ ਲੱਗਦਾ। ਲੇਕਿਨ ਮੈਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਹ ਸਾਡੇ ਲਈ ਸਾਡਾ ਧਰਮ ਵੀ ਬਣਦਾ। ਸੋ ਮੈਂ ਬਹੁਤ ਬਹੁਤ ਸਾਰੇ ਦਿਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਧੰਨਵਾਦ ਕਰਦਾ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਐਸੇ ਦੀਨ ਦਿਆਲ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਧਰਮ ਦੀ ਚਾਦਰ ਵੀ ਕਿਹਾ ਜਾਂਦਾ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ, ਜਿਨ੍ਹਾਂ ਨੂੰ ਸਾਰੀ ਸ੍ਰਿਸ਼ਟੀ ਦੀ ਚਾਦਰ ਵੀ ਕਿਹਾ ਜਾਂਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ 350 ਸਾਲਾ ਸ਼ਹੀਦੀ ਪੁਰਬ ਅਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਸਾਰੇ ਸੰਸਾਰ ਦੀਆਂ ਸੰਗਤਾਂ ਮਿਲ ਕਰਕੇ ਮਨਾ ਰਹੀਆਂ ਹਨ। ਇਸੇ ਲੜੀ ਦੇ ਤਹਿਤ ਪੰਜਾਬ ਸਰਕਾਰ ਨੇ ਉਪਰਾਲਾ ਕਰਕੇ ਪੰਡਤ ਕਿਰਪਾ ਰਾਮ ਜੀ ਦੀ ਯਾਦ ਦੇ ਵਿੱਚ, ਜਿਵੇਂ ਉਹ ਸ੍ਰੀਨਗਰ ਤੋਂ, ਕਸ਼ਮੀਰ ਦੀ ਧਰਤੀ ਤੋਂ ਆ ਕੇ ਉਹਨਾਂ ਨੇ ਪੁਕਾਰ ਕੀਤੀ ਸੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪਾਸ, ਉਸ ਦੀ ਯਾਦ ਦੇ ਵਿੱਚ ਸ੍ਰੀਨਗਰ ਤੋਂ, ਕਸ਼ਮੀਰ ਤੋਂ ਇੱਕ ਨਗਰ ਕੀਰਤਨ ਵਿਸ਼ੇਸ਼ ਕਰਕੇ ਪ੍ਰਾਰੰਭ ਕੀਤਾ ਸੀ, ਜਿਹੜਾ ਰਾਤ ਗੁਰਦੁਆਰਾ ਰਾਮਪੁਰ ਖੇੜਾ ਵਿਖੇ ਉਹਦਾ ਵਿਸਰਾਮ ਸੀ। ਉਹ ਉੱਥੋਂ ਚੱਲ ਕੇ ਹੁਣ ਅਨੰਦਪੁਰ ਸਾਹਿਬ ਜਾ ਰਿਹਾ ਹੈ। ਰਸਤੇ ਵਿੱਚ ਹੁਸ਼ਿਆਰਪੁਰ ਦੀ ਜੋ ਪੜਾਅ ਹਨ, ਉੱਥੇ ਸ਼ਹਿਰ ਦੀਆਂ ਸਾਰੀਆਂ ਸੰਗਤਾਂ, ਸਾਰੀਆਂ ਜਥੇਬੰਦੀਆਂ, ਸਾਰਾ ਪ੍ਰਸ਼ਾਸਨ ਔਰ ਸਾਰੇ ਮਹਾਂਪੁਰਖ ਉਹਦੇ ਸਵਾਗਤ ਵਾਸਤੇ ਇੱਥੇ ਇਕੱਤਰ ਹੋਏ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਧਰਮ ਤੇ ਚੱਲਣ ਦੀ ਬਲ ਬੁੱਧ ਸਮਰੱਥਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜਾਣਦੇ ਹੋ ਜੀ, ਕਈ ਹਫ਼ਤਿਆਂ ਤੋਂ, ਮਹੀਨਿਆਂ ਤੋਂ ਅਸੀਂ ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ਾਂ ਸਦਕਾ ਤਿਆਰੀਆਂ ਕਰਦੇ ਆਏ ਹਾਂ, ਭਾਵੇਂ ਉਹ ਰੂਟ ਦੀ ਮੁਰੰਮਤ ਹੋਵੇ ਜਾਂ ਸਾਫ਼ ਸਫਾਈ ਦੇ ਪ੍ਰਬੰਧ ਹੋਣ ਜਾਂ ਪਿੱਛੋਂ ਜਿਵੇਂ ਸ਼੍ਰੀਨਗਰ ਤੋਂ ਨਗਰ ਕੀਰਤਨ ਆ ਰਿਹਾ ਹੈ, ਬਾਬਾ ਸੇਵਾ ਸਿੰਘ ਜੀ ਦੀ ਸਾਰੀ ਟੀਮ ਦੇ ਨਾਲ ਔਰ ਟੂਰਿਜ਼ਮ ਵਿਭਾਗ ਦੇ ਨੁਮਾਇੰਦਿਆਂ ਦੇ ਨਾਲ ਅਸੀਂ ਰਾਬਤਾ ਕਾਇਮ ਕਰਕੇ ਹੁਣ ਜਿਹਦਾ ਸਾਨੂੰ ਬੜੇ ਚਿਰ ਤੋਂ ਇੰਤਜ਼ਾਰ ਸੀ, ਅੱਜ ਨਗਰ ਕੀਰਤਨ ਸਾਡੇ ਹੁਸ਼ਿਆਰਪੁਰ ਸ਼ਹਿਰ ਵਿਖੇ ਪਹੁੰਚਣ ਵਾਲੇ ਨੇ। ਔਰ ਇਸ ਤੋਂ ਪਹਿਲਾਂ ਕੱਲ੍ਹ ਮੁਕੇਰੀਆਂ, ਦਸੂਹਾ ਲੰਘ ਕੇ ਸ਼ਾਮ 84 ਹੁੰਦੇ ਹੋਏ ਅੱਜ ਇੱਥੇ ਪਹੁੰਚ ਰਹੇ ਨੇ। ਰਾਮਪੁਰ ਖੇੜਾ ਸਾਹਿਬ ਕੱਲ੍ਹ ਰਾਤ ਹਾਲਟ ਸੀ। ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਔਰ ਸੰਗਤ ਵੱਲੋਂ ਬਹੁਤ ਅਹਿਮ ਯੋਗਦਾਨ ਪਾਇਆ ਗਿਆ ਹੈ, ਜਿਹਦੇ ਕਰਕੇ ਬੜਾ ਉਤਸ਼ਾਹ ਦੇਖਣ ਵਿੱਚ ਆਇਆ ਹੈ। ਥਾਂ ਥਾਂ ਤੇ ਸੰਗਤ ਖੜ੍ਹੀ ਹੈ, ਲੰਗਰ ਦੇ ਅਰੇਂਜਮੈਂਟਸ ਬਹੁਤ ਵਧੀਆ ਤਰੀਕੇ ਦੇ ਕੀਤੇ ਗਏ ਹੈ ਔਰ ਪ੍ਰਸ਼ਾਸਨ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਅਸਹੂਲੀਅਤ ਨਾ ਹੋਵੇ। ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਕਿ ਹੁਸ਼ਿਆਰਪੁਰ ਸ਼ਹਿਰ ਵਿਖੇ ਵੀ ਜਦੋਂ ਨਗਰ ਕੀਰਤਨ ਪਹੁੰਚਦਾ ਹੈ ਤਾਂ ਸਾਰੇ ਮੱਥਾ ਟੇਕਣ।
ਅੱਜ ਰਾਤ ਦੀ ਕਿੱਥੇ ਸਟੇ ਹੈ?
ਅੱਜ ਰਾਤ ਨੂੰ ਜੀ ਨਗਰ ਕੀਰਤਨ ਨੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਾ ਹੈ, ਤਾਂ ਸ਼ਹਿਰ ਲੰਘ ਕੇ ਫਿਰ ਚੱਬੇਵਾਲ ਹੁੰਦੇ ਹੋਏ ਗੜ੍ਹਸ਼ੰਕਰ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ 350 ਸਾਲਾ ਸ਼ਹਾਦਤ ਨੂੰ ਸਮਰਪਿਤ ਅੱਜ ਜੋ ਨਗਰ ਕੀਰਤਨ ਸ੍ਰੀਨਗਰ ਤੋਂ ਚੱਲ ਕੇ ਹੁਸ਼ਿਆਰਪੁਰ ਵਿਖੇ ਪਹੁੰਚੇ ਨੇ, ਉਹਨਾਂ ਦੇ ਸਵਾਗਤ ਲਈ ਔਰ ਉਹਨਾਂ 'ਚ ਸ਼ਮੂਲੀਅਤ ਕਰਨ ਲਈ ਸਿੱਖ ਵੈਲਫੇਅਰ ਸੁਸਾਇਟੀ ਦੇ ਸਮੂਹ ਮੈਂਬਰਾਂ ਵੱਲੋਂ ਸਰਦਾਰ ਰਜਵਿੰਦਰ ਸਿੰਘ ਪਾਰਕ ਦੇ ਬਾਹਰ ਲੰਗਰ ਲਗਾਇਆ ਗਿਆ ਹੈ। ਅਸੀਂ ਸਾਰੇ ਹੀ ਪੰਜਾਬ ਸਰਕਾਰ ਔਰ ਸਾਰੀ ਹੀ ਐਡਮਿਨਿਸਟ੍ਰੇਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਸੇਵਾ ਦਾ ਮੌਕਾ ਬਖਸ਼ਿਆ ਔਰ ਸਾਰੀਆਂ ਹੀ ਸੰਗਤਾਂ ਨੂੰ ਇਸ ਨਗਰ ਕੀਰਤਨ ਦੇ ਸਨਮੁਖ ਕਰਵਾਇਆ ਜੀ। ਪਰਮਾਤਮਾ ਇਸੇ ਤਰੀਕੇ ਨਾਲ ਸਾਡੇ ਪੰਜਾਬ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਅਸੀਂ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਇਹ ਸ਼ਹਾਦਤਾਂ ਜੋ ਨੇ, ਇਹ ਫਕਰ ਦੀਆਂ ਸ਼ਹਾਦਤਾਂ ਨੇ, ਬਿਰਾਗ ਦੀਆਂ ਨਹੀਂ ਹੈ, ਕਿਉਂਕਿ ਇਹਨਾਂ ਸ਼ਹਾਦਤਾਂ ਨੇ ਹੀ ਸਾਡੀ ਕੌਮ ਦੀ ਨੀਂਹ ਰਚੀ ਹੈ, ਸਾਡੇ ਕੌਮ ਦਾ ਮਨੋਬਲ ਉੱਚਾ ਕੀਤਾ ਹੈ। ਸੋ ਆਓ ਸਾਰੇ ਜਾਣੇ ਗੁਰੂ ਸਾਹਿਬ ਦੇ ਚਰਨਾਂ 'ਚ ਆਪਣਾ ਸੀਸ ਝੁਕਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।